ਫਾਜ਼ਿਲਕਾ ਦੇ ਪਿੰਡ ਨਵਾਂ ਸਲੇਮਸ਼ਾਹ ਪੁੱਜੇ ਕਾਂਗਰਸ ਉਮੀਦਵਾਰ Sher Singh Ghubaya, ਲੋਕਾਂ ਨੇ ਕੀਤਾ ਨਿੱਘਾ ਸਵਾਗਤ। ਫਾਜ਼ਿਲਕਾ ਪਿੰਡ ਨਵਾਂ ਸਲੇਮਸ਼ਾਹ Sher Singh Ghubaya ਚੋਣ ਪ੍ਰਚਾਰ ਕਰਨ ਲਈ ਪੁੱਜੇ, ਜਿੱਥੇ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਕਿਹਾ ਕਿ ਜੇਕਰ ਲੋਕ ਉਹਨਾਂ ਨੂੰ ਜਿਤਾ ਕੇ ਫਿਰ ਪਾਰਲੀਮੈਂਟ ਦੇ ਵਿੱਚ ਭੇਜਦੇ ਹਨ ਤਾਂ ਉਹ ਲੋਕ ਹਿੱਤ ਦੇ ਲਈ ਮੁੱਦੇ ਚੱਕਣਗੇ ਔਰ Congress party ਦੇ ਵੱਲੋਂ ਸ਼੍ਰੀ ਰਾਹੁਲ ਗਾਂਧੀ ਜੀ ਜਿਹੜੇ ਕਿ ਪ੍ਰਧਾਨ ਮੰਤਰੀ ਬਣਨਗੇ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ।
ਸਰਦਾਰ Sher Singh Ghubaya ਜੀ, ਬਹੁਤ ਹੀ ਸਨਮਾਨਯੋਗ ਸਾਡੇ ਨਾਲ ਸੁਬਾਹ ਦੇ ਚੱਲੇ ਹੋਏ ਸਾਰੇ ਲੀਡਰ ਸਾਹਿਬਾਨ ਔਰ ਇੱਥੇ ਖੜੇ ਹੋਏ ਸਾਰੇ ਸਲੇਮ ਸ਼ਾਹ ਨਵੇਂ ਦੇ ਮੇਰੇ ਸਤਿਕਾਰਯੋਗ ਭੈਣੋ ਤੇ ਭਰਾਓ, ਮੈਂ ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨਾ ਔਰ ਨਾਲ ਬੇਨਤੀ ਕਰਨਾ, ਜਿਸ ਤਰ੍ਹਾਂ ਪ੍ਰਧਾਨ ਜੀ ਅੱਗੇ ਗੱਲ ਕਰਕੇ ਗਏ ਨੇ, ਕਿਉਂਕਿ ਆਪਾਂ ਅੱਜ ਤੋਂ 13 ਦਿਨਾਂ ਦੇ ਬਾਅਦ ਆਪਣੀ ਵੋਟ ਦਾ ਇਸਤੇਮਾਲ ਕਰਨਾ ਹੈ ਔਰ ਉਸ ਵੋਟ ਦੇ ਨਾਲ ਆਪਾਂ ਆਪਣਾ ਮੈਂਬਰ ਪਾਰਲੀਮੈਂਟ ਬਣਾ ਕੇ ਭੇਜਣਾ ਹੈ, ਕਿਉਂਕਿ ਤੁਹਾਡਾ ਪਿੰਡ ਜਿਹੜਾ ਜ਼ਿਆਦਾ ਜੋ ਮੈਂ ਮਹਿਸੂਸ ਕਰਨਾ ਤੇ ਜੋ ਪ੍ਰੈਕਟੀਕਲ ਤੌਰ ਤੇ ਗਰੀਬਾਂ ਦੇ ਨਾਲ ਜਿਹੜਾ ਸੰਬੰਧਿਤ ਪਿੰਡ ਹੈ, ਸਾਰੇ ਇੱਥੋਂ ਦੇ ਜਿਹੜੇ।
ਵੀਰੋ, ਇਸ ਸਾਹਿਬ ਨੇ ਜਿਹੜੀ ਗੱਲ ਕੀਤੀ ਹੈ, ਇਹ ਸਾਰੇ ਰੇਲਵੇ ਦਾ ਜਿਹੜਾ ਮੁੱਦਾ ਪਾਰਲੀਮੈਂਟ ਦਾ ਹੈ, ਇਹ ਗੜਤੀ ਵਾਲਾ ਵੀ ਪਾਰਲੀਮੈਂਟ ਦਾ। ਮੈਂ ਪੂਰੀ ਕੋਸ਼ਿਸ਼ ਕਰੂੰਗਾ, ਤੁਸੀਂ ਪਾਰਟੀ ਦੇ ਪਾਰਲੀਮੈਂਟ ਮੈਂ ਬੋਲੂੰਗਾ, ਤੁਸੀਂ ਸੁਣੋਗੇ ਕਿ ਮੈਂ ਕੀ ਬੋਲ ਰਿਹਾ। ਪਹਿਲ ਦੇ ਆਧਾਰ ਤੇ ਜੋ ਵੀ ਮੁਸ਼ਕਲ ਹੈ, ਇਹਨਾਂ ਨੂੰ ਹੱਲ ਕਰਾਵਾਂਗੇ, ਕੋਈ ਕਮੀ ਨਹੀਂ ਛੱਡਾਂਗੇ।
ਜੀ, ਸਾਡੇ ਪਿੰਡ ਨਵਾਂ ਸਲੇਮਸ਼ਾਹ ਪਹੁੰਚੇ ਹੋ ਤੁਸੀਂ, ਸਾਡੇ ਪਿੰਡ ਨਵਾਂ ਸਲੇਮਸ਼ਾਹ ਪਹੁੰਚੇ ਹੋ, ਤੁਹਾਨੂੰ ਇੱਥੇ ਲੱਗ ਕੇ ਲੋਕਾਂ ਦਾ ਕਿਵੇਂ ਦਾ ਸਹਿਯੋਗ ਮਿਲ ਰਿਹਾ ਹੈ?
ਤੁਹਾਡੇ ਸਾਹਮਣੇ ਬੀਬਾ, ਲੋਕ ਪੂਰਾ ਵਿਸ਼ਵਾਸ ਦੇ ਰਹੇ ਕਿ ਅਸੀਂ Congress party ਦੀ ਸਪੋਰਟ ਕਰਾਂਗੇ, ਜਿਤਾ ਕੇ ਭੇਜਾਂਗੇ, ਫਿਰ ਸਾਡੇ ਮਸਲੇ ਜਿਹੜੇ ਉਹ ਹੱਲ ਕਰਾਂਗੇ। ਅਸੀਂ ਤਾਂ ਪਹਿਲਾਂ ਵੀ ਹੱਲ ਕਰਾਏ, ਹੁਣ ਵੀ ਕਰਾਵਾਂਗੇ, ਜਿਹੜੀ ਕੋਈ ਕਮੀ ਹੋਏਗੀ ਉਹ ਦੂਰ ਕਰਾਂਗੇ।
ਪਹਿਲਾਂ ਵੀ ਤੁਹਾਡਾ ਇੱਕ ਬਿਆਨ ਨਿਕਲ ਕੇ ਸਾਹਮਣੇ ਆਇਆ ਸੀ, ਜਦੋਂ ਹੜ੍ਹ ਆਏ ਸੀ, ਤੁਸੀਂ ਲੋਕਾਂ ਦੀ ਬਹੁਤ ਮਦਦ ਕੀਤੀ ਹੈ, ਸਹਿਯੋਗ ਕੀਤਾ ਹੈ, ਤੇ ਉਧਰੋਂ ਬਾਰਡਰ ਵਾਲੇ ਇਲਾਕੇ ਦਾ ਉਧਰੋਂ ਕਿੱਦਾਂ ਦਾ ਸਹਿਯੋਗ ਮਿਲ ਰਿਹਾ ਤੁਹਾਨੂੰ?
ਬੀਬਾ, ਮੈਂ ਤਾਂ ਜਦੋਂ ਹੜ੍ਹ ਆਇਆ ਸੀ, ਪਾਣੀ ਆਇਆ ਸੀ, ਮੈਂ ਪਾਰਲੀਮੈਂਟ ਬੋਲਿਆ ਸੀ ਤੇ 1300 ਕਰੋੜ ਰੁਪਈਆ ਸਟੇਟ ਨੂੰ ਲੈ ਕੇ ਦਿੱਤਾ ਸੀ। ਉਹ ਮੇਰੇ ਉਸ ਜਿਹੜੀ ਉੱਥੇ ਮੈਂ ਆਵਾਜ਼ ਉਠਾਈ ਹੈ, ਪਰ ਕਨਵਿੰਸ ਕਰਾਇਆ ਸਰਕਾਰ ਨੂੰ, ਤੇ ਇੱਥੇ ਕਮੇਟੀ ਬਣ ਕੇ ਆਈ ਸੀ ਤੇ ਉਹਨੇ 1365 ਜਾਂ 64 ਕਰੋੜ ਰੁਪਈਆ ਸਟੇਟ ਗਵਰਨਮੈਂਟ ਨੂੰ ਦਿੱਤਾ ਸੀ। ਉਹਨਾਂ ਨੇ ਫਿਰ ਲੋਕਾਂ ਦੇ ਵਿੱਚ ਵੰਡ ਕੀਤੀ ਸੀ ਤੇ ਹੁਣ ਵੀ ਅਸੀਂ ਕੋਸ਼ਿਸ਼ ਕਰਾਂਗੇ।
ਠੀਕ ਹੈ।